ਨੌਜਵਾਨ ਦੇ ਅੰਦਰੋਂ ਭੂਤ ਕੱਢਣ ਨੂੰ ਲੈ ਕੇ ਵਹਿਮ ਭਰਮ ਵਾਲੀ ਖਬਰ ਇਸ ਵੇਲੇ ਸੁਰਖੀਆਂ ਬਣੀ ਹੋਈ ਹੈ। ਗੁਰਦਾਸਪੁਰ ਦੇ ਪਿੰਡ ਸਿੰਘਾਪੁਰ 'ਚ ਇੱਕ ਤੀਹ ਸਾਲਾ ਵਿਅਕਤੀ ਨੂੰ ਕਥਿਤ ਤੌਰ ਤੇ ਭੂਤ ਕੱਢਣ ਦੇ ਨਾਂ ਤੇ ਕੁੱਟ-ਕੁੱਟ ਕੇ ਮਾਰੇ ਜਾਣ ਦੇ ਮਾਮਲੇ 'ਚ ਪੁਲਿਸ ਨੇ ਅੱਠ ਜਣਿਆਂ ਖਿਲਾਫ ਕੇਸ ਦਰਜ ਕਰ ਇੱਕ ਪਾਦਰੀ ਸਣੇ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕੀਤੇ ਗਏ ਪਾਦਰੀ ਦੀ ਪਛਾਣ ਜੈਕਬ ਮਸੀਹ ਦੇ ਤੌਰ ਤੇ ਹੋਈ ਹੈ, ਜਦਕਿ ਉਸ ਦੇ ਸਾਥੀ ਦੀ ਪਛਾਣ ਬਲਜੀਤ ਸਿੰਘ ਵਜੋਂ ਹੋਈ ਹੈ। ਪੁਲਿਸ ਮੁਤਾਬਕ ਮ੍ਰਿਤਕ ਸੈਮੂਅਲ ਮਸੀਹ ਦੇ ਪਰਿਵਾਰ ਨੇ ਆਪਣੇ ਬਿਮਾਰ ਮੁੰਡੇ ਦੀ ਸਿਹਤਯਾਬੀ ਲਈ ਪਾਦਰੀ ਜੈਕਬ ਨੂੰ ਨੌਜਵਾਨ ਸੈਮੂਅਲ ਦੇ ਇਲਾਜ ਲਈ ਪ੍ਰਾਰਥਨਾ ਵਾਸਤੇ ਬੁਲਾਇਆ ਸੀ, ਪਰ ਇਸ ਪ੍ਰਕਿਰਿਆ ਦੌਰਾਨ ਉਸ ਦੀ ਕੁੱਟਮਾਰ ਕਾਫੀ ਕਰ ਦਿੱਤੀ ਗਈ ਤੇ ਮੁੰਡੇ ਦੀ ਮੌਤ ਹੋ ਗਈ। ਇਸ ਤੋਂ ਬਾਅਦ ਪਰਿਵਾਰ ਨੇ ਦਬਾਅ 'ਚ ਬਾਈ ਅਗਸਤ ਨੂੰ ਨੌਜਵਾਨ ਸੈਮੂਅਲ ਨੂੰ ਦਫਨ ਕਰ ਦਿੱਤਾ ਅਤੇ ਫਿਰ ਮੁੱਦੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਮੁੰਡੇ ਦੀ ਮਾਂ ਨੇ ਤੇਈ ਅਗਸਤ ਨੂੰ ਆ ਕੇ ਪੁਲਿਸ ਸਾਹਮਣੇ ਦਰਖਾਸਤ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਡਿਸਟ੍ਰਿਕਟ ਮੈਜਿਸਟ੍ਰੇਟ ਅੱਗੇ ਅਰਜ਼ੀ ਪੇਸ਼ ਕੀਤੀ ਅਤੇ ਇੱਕ ਬੋਰਡ ਬਣਾ ਕੇ ਲਾਸ਼ ਨੂੰ ਕਬਰ ਚੋਂ ਕੱਢਿਆ ਗਿਆ ਤੇ ਫਿਰ ਪੋਸਟਮਾਰਟਮ ਕਰਵਾਇਆ ਗਿਆ।
ਜਦੋਂ ਉਹ ਮੁੰਡਾ ਚੀਕਾਂ ਮਾਰੇ ਤੇ ਅਸੀਂ ਆਖੀਏ ਉਹਨਾਂ ਨੂੰ ਬੜਾ ਵੀ ਛੱਡ ਦਿਓ, ਸਾਨੂੰ ਇੱਦਾਂ ਕਰਕੇ ਪਿੱਛੇ ਕਰਦੇ ਨੇ। ਨਹੀਂ ਮਾਤਾ, ਤੈਨੂੰ ਨਹੀਂ ਪਤਾ, ਅਸੀਂ ਸ਼ੈਤਾਨ ਕੱਢਣ ਡੇ ਹਾਂ, ਅਸੀਂ ਸ਼ੈਤਾਨ ਨੂੰ ਮਾਰਨ ਡੇ, ਇਹਨੂੰ ਕੁਛ ਨਹੀਂ ਹੋਣਾ, ਤੁਸੀਂ ਬੇਫਿਕਰ ਹੋ ਕੇ ਰਹੋ। ਸਾਨੂੰ ਉਹਨਾਂ ਮੁੰਡੇ ਦੇ ਲਾਗੇ ਜਾਣ ਹੀ ਨਹੀਂ ਦਿੱਤਾ। ਆਪੇ ਹੀ ਉਹਨਾਂ ਨੇ ਘੇਰਾ ਘੱਤ ਕੇ ਕਿਸੇ ਨੇ ਠੁੱਡ ਮਾਰੇ, ਕਿਸੇ ਨੇ ਚਪੇੜਾਂ ਮਾਰੀਆਂ, ਆਹ ਉਹਦੇ ਮਾਰ ਮਾਰ ਕੇ ਤੇ ਆਹ ਦੰਦਾਂ 'ਚੋਂ ਵੀ ਲਹੂ ਕੱਢਤਾ ਸੀ ਉਹਦੇ। ਇੱਦਾਂ ਹੀ ਧੂੰਦੇ ਰਹੇ ਦੋ ਘੰਟੇ, ਉਹਦੇ ਨਾਲ ਘੁਲਦੇ ਰਹੇ। ਫਿਰ ਉਹਨਾਂ ਧਰੇਕ ਨਾਲ ਵੀ ਬੰਨ੍ਹ ਕੇ ਉਹਨੂੰ ਮਾਰਿਆ, ਮਾਰ ਮਾਰ ਕੇ ਕਿ ਜਾਣੀ ਉਦੋਂ ਹੀ ਉਹਨਾਂ ਛੱਡਿਆ ਜਦੋਂ ਮੇਰਾ ਮੁੰਡਾ ਬੇਹੋਸ਼ ਹੀ ਹੋ ਗਿਆ।
ਤਿੰਨ ਜਣੇ ਆਏ ਤਾਂ ਦਵਾ, ਅਸੀਂ ਕਿਹਾ ਵੀ ਸ਼ੈਤਾਨੀ ਨੁਕਸ ਨੂੰ ਹੋ ਗਿਆ ਵੀ ਦਵਾ ਕਰ ਦਿਓ। ਉਹਨਾਂ ਨੇ ਦਵਾ ਨਹੀਂ ਕੀਤੀ, ਉਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਨੇ ਦਸ ਬਾਰਾਂ ਬੰਦੇ ਲੈਣ ਤੇ ਨਾਲ ਅਸੀਂ ਛਡਾਉਂਦੇ ਗਾੜੀ ਹੋ ਕੇ ਤਾਂ ਸਾਨੂੰ ਵੀ ਧੱਕੇ ਮਾਰਦੇ ਸੀ, ਆਹ ਮੇਰੇ ਸੱਟ ਲਾ ਤੀ।
ਇਹਦੇ ਆਉਂਗਾ ਕਿ ਸਾੜ ਜੋ ਬੀਬੀ ਇਹਨੂੰ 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 ਬੀਬੀ ਕੋਈ ਗੱਲ ਨੀ, ਡਿੱਗ ਪਈ ਚਵਾਰੀ, ਇਹਨੂੰ ਕੋਈ ਗੱਲ ਨਹੀਂ, ਇਹਨੂੰ ਹੋਣ ਦੀ ਸ਼ੈਤਾਨ ਨੂੰ ਸੱਟ ਲੱਗਣੀ, ਇਹਨੂੰ ਥੋੜ੍ਹੀ ਸੱਟ ਲੱਗਣ ਦੀ ਹੈ।
ਉਹਦੇ ਵੀ ਸੱਟ ਲੱਗ ਗਈ।
ਜਦੋਂ ਅਸੀਂ ਦਫਨਾ ਦਿੱਤਾ, ਉਹ ਜਿਹੜਾ ਆਵੇ ਸਾਰੇ ਕਹਿਣ ਵੀ ਇਹਨੇ ਹੱਕ ਕੀਤੀ, ਇਹਦੇ ਉੱਤੇ ਪਰਚਾ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਇਹਨਾਂ ਤੇਰਾ ਘਰ ਉਜਾੜਿਆ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਉਜਾੜ ਸਕਦੇ ਆ। ਉਹਨਾਂ ਦੇ ਕਹਿਣ ਕਰਕੇ ਤੇ ਫਿਰ ਮੈਂ ਥਾਣੇ ਗਈ, ਉੱਥੇ ਜਾ ਕੇ ਇਤਲਾਹ ਦਿੱਤੀ ਤੇ ਉਹਨਾਂ ਨੇ ਫਿਰ ਆ ਕੇ ਤੇ ਵੇਖਿਆ ਵੂਖਿਆ। ਫਿਰ ਉਹਨਾਂ ਨੇ ਕੱਲ੍ਹ ਡੈੱਡ ਬੋਡੀ ਪਟਾਈ ਫਿਰ ਤੇ ਫਿਰ ਉਹਦਾ ਅੱਜ ਪੋਸਟਮਾਰਟਮ ਹੋਇਆ।
ਅੱਜ ਹੋ ਗਿਆ ਕੁਛ?
ਅੱਜ ਪੋਸਟਮਾਰਟਮ ਹੋ ਗਿਆ, ਫਿਰ ਦਫਨਾ ਤਾ। ਤਿੰਨ ਬੱਚੇ ਆ ਤੇ ਇਕੱਲੀ ਆ ਮੈਂ ਘਰ ਦੇ ਵਿੱਚ, ਮੇਰਾ ਹੋਰ ਕੋਈ ਸਹਾਰਾ ਨਹੀਂ ਨਾ। ਮੇਰਾ ਹਸਬੈਂਡ ਹੈ, ਮੈਂ ਉਹ ਦਿਮਾਗੀ ਹਾਲਤ 'ਚ ਮੈਂਟਲ ਆ, ਇਹ ਅੱਠ ਦਸ ਸਾਲ ਹੋ ਗਏ ਤੇ ਵੈਸੇ ਹੀ ਨਹੀਂ ਕੁਛ ਕਰਦੇ।
ਫਾਦਰ ਤੁਹਾਡੇ?
ਬੇਟਾ ਇਹ ਕੰਮ ਕਰਦਾ ਸੀ ਸੈਲਰ ਸੁਲਰ ਤੇ, ਉਹਦੇ ਚਾਚੇ ਦਾ ਸੈਲਰ ਹੀ ਲਿਆ ਉਹਨੇ ਤੇ ਉਹਦੇ ਨਾਲ ਹੀ ਕੰਮ ਕਰਦਾ। ਉਹੀ ਵਿਚਾਰਾ ਸਾਰੇ ਵੀ ਟੱਬਰ ਨੂੰ ਦੇਖਦਾ ਸੀ, ਉਹੀ ਸਹਾਰਾ ਸੀ।
ਬਿਮਾਰ ਰਹਿੰਦਾ ਸੀਗਾ ਇਹ, ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੀ ਖਾਤਰ ਬੁਲਾਇਆ ਸੀ, ਪਰ ਉਹਨਾਂ ਨੇ ਕਿਹਾ ਵੀ ਇਹਦੇ 'ਚ ਕੋਈ ਸ਼ੈਤਾਨ ਹੈ, ਤੇ ਉਹ ਫਿਰ ਉਹਦੀ ਕੋਈ ਮਾਰ ਕੁਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰ ਕੁਟਾਈ ਦੌਰਾਨ ਜਿਹੜੀ ਆ ਉਹਦੀ ਡੈਥ ਹੋ ਗਈ।